ਪਿਓਰ ਨੈਚੁਰਲ ਕਰੇਬ ਦਾ ਸੂਟ।
ਹਾਂਜੀ।
ਆ ਦੇਖ ਲੈ ਪੀਸ।
ਹਾਂਜੀ।
ਆ ਚੁੰਨੀ ਦੇਖ ਨਾਲ ਪਿਓਰ ਨੈਚੁਰਲ ਦੀ।
ਹਾਂਜੀ।
ਉਹ 450। ਆ ਇੱਧਰ ਦੇਖ।
450 ਦਾ ਸੂਟ। ਆਹ ਦੇਖੋ, ਬਾਬਾ ਪਾਗਲ ਹੋ ਗਿਆ। 5-5 ਹਜ਼ਾਰ ਵਾਲੇ ਸੂਟ 450 ਚ।
450। ਉਹ ਬੀਬੀ, ਆ ਦੇਖੋ ਪਿਓਰ ਬਨਾਰਸੀ ਬਰੋਕਟ ਦਾ ਸੂਟ।
ਇਹ ਝੋਟਾ ਆ ਝੋਟਾ। ਇੱਕ ਸੂਟ ਪਿੱਛੇ ਪੰਜ ਬੀਬੀਆਂ, ਪੇਚਾ ਫਸ ਗਿਆ ਬਾਬਾ ਜੀ।
ਆਹ ਦੇਖੋ, ਉਹ ਇੱਧਰ ਦੇਖੋ, ਉਹ ਇੱਧਰ ਦੇਖ, 450 ਰੁਪਏ ਦਾ ਆ ਵੀ ਸੂਟ।
ਓ ਇੱਧਰ ਤੁਸੀਂ ਬਾਹ, ਓ ਇੱਧਰ ਮੋਢਾ ਨਿਕਲ ਜਾ।
ਪਿਓਰ ਸ਼ਿਮਰ ਦਾ 3500 ਦਾ ਸੂਟ 450।
ਇਹ ਵੀ 450 ਚ।
ਆਹ ਦੇਖੋ, ਮੈਂ ਕਹਿੰਦਾ ਨੈਚੁਰਲ ਕਰੇਬ ਹੈਵੀ ਸੂਟ 450।
ਹਾਂ,
ਉਹ ਲੜਾਈਆਂ, ਉਹ ਬੰਦਾ ਰਗੜ।
ਓ ਦੇਖੋ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਓ ਸੂਟ ਨਾ ਪਾੜ ਦਿਓ ਭਰਾਵਾ, ਓ ਸੂਟ ਨਾ ਪਾੜ ਦਿਓ।
ਉਹ ਇੱਕ ਮਿੰਟ,
ਮੈਂ ਤਿੰਨ ਸੂਟ ਲਏ ਆ, ਬਹੁਤ ਵਧੀਆ ਸੀ, 450 ਦੇ ਦਿੱਤੇ।
450 ਦਿੱਤੇ ਹੈ।
ਹਾਂਜੀ।
ਸਰ, ਮੈਂ ਦੋ ਸੂਟ ਲੈਣੇ, 450 ਦਾ ਇੱਕ ਸੂਟ ਪਿਆ ਵਾ।
ਆ ਸੂਟ ਦੇਖੋ, ਭੈਣ ਮੇਰੀ ਨੇ ਚੱਕ ਲਿਆ 1500 ਦਾ ਔਰਗੈਂਜ਼ਾ ਦਾ। ਆ ਲੋ ਚੱਕੋ 450।
35-3500 ਵਾਲੇ ਸੂਟ ਵੀ 450 ਚ।
3000 ਸੂਟ ਆ, ਚੱਕੋ 450।
ਸਰ, ਇਹ ਮਾਰਕੀਟ ਤੋਂ 5000, 5500 ਦੇ ਸਮਥਿੰਗ ਮਿਲਦੇ ਆ।
5000 ਤੋਂ ਉੱਤੇ ਵੀ ਆਊ।
ਹਾਂ ਹਾਂ,
ਤੇ ਵੀ ਆ ਤੇ ਅਸੀਂ ਮਤਲਬ ਇੱਥੋਂ ਹੀ ਲੈਂਦੇ, ਇੱਥੋਂ ਹੀ ਬਾਏ ਕਰਦੇ ਹਾਂ, ਸਾਨੂੰ ਹਾਫ ਰੇਟ ਤੋਂ ਵੀ ਹਾਫ, ਹਾਫ ਤੋਂ ਵੀ ਹਾਫ।
ਆਹ ਦੇਖੋ ਸੂਟ ਔਰਗੈਂਜ਼ਾ ਦਾ, ਇਹ ਵੀ 450। ਰੈੱਡ ਕਲਰ ਦਾ ਸੂਟ ਹੈਂਡ ਵਰਕ ਨਾਲ, ਆ ਵੀ 450।
ਆਹ ਦੇਖੋ, ਆਹ ਦੇਖੋ ਕਿੰਨਾ ਹੈਵੀ ਵਰਕ।
ਪੂਰੀ ਦੁਕਾਨ ਹੀ ਕਰਤੀ ਹੈ 450।
ਹਾਂਜੀ, ਤੁਹਾਨੂੰ ਮਿਲੇ 450 ਸੂਟ?
ਹਾਂਜੀ, 450।
ਹੈਗੇ ਬਾਜ਼ਾਰ 'ਚ 4-4 5-5 ਹਜ਼ਾਰ ਸੂਟ।
ਹਾਂਜੀ।
ਤੁਹਾਨੂੰ ਮਿਲੇ ਜੀ? ਮਿਲ ਗਏ 450 ਸੂਟ।
ਹਲੋ ਚੱਕੋ, ਇਹ ਵੀ 450 ਰੁਪਏ ਲੈ ਜਾਓ।
ਸੋ ਲਓ ਜੀ, ਵੀਡੀਓ ਮੈਂ ਬਹੁਤ ਬਣਾਈਆਂ ਤੇ ਵੀਡੀਓ ਸੂਟਾਂ ਦੀਆਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਅੱਜ ਦੀ ਵੀਡੀਓ ਦੇ ਵਿੱਚ ਇਦਾਂ ਦੇ ਧਮਾਕੇ ਹੋਣੇ ਆ। Babe Di Hatti ਤੇ ਬਹੁਤ ਵੱਡਾ ਧਮਾਕਾ ਹੋਣਾ ਹੋਣਾ, ਕਹਿੰਦੇ ਸ਼ੁੱਕਰ ਸ਼ਨੀ ਐਤਵਾਰ ਆ, ਕਿਉਂਕਿ ਸੂਟਾਂ ਦੇ ਰੇਟਾਂ 'ਚ ਕਹਿੰਦੇ 5-5 ਹਜ਼ਾਰ ਵਾਲੇ ਸੂਟ ਅੱਜ 2-2 ਹਜ਼ਾਰ ਦੇ ਰਹੇ ਆ।
ਉਹ ਕਿਹੜੀਆਂ ਗੱਲਾਂ ਕਰਦੇ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਅੱਜ ਤਾਂ ਅਸੀਂ ਰਿਕਾਰਡ ਤੋੜਨ ਲੱਗੇ ਆ, ਪਰ ਰਿਕਾਰਡ 3000 ਸੂਟ ਦਾ ਆ।
ਹਾਂ
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰਿਕਾਰਡ ਹੈਗਾ 3000 ਸੂਟ ਦਾ। ਦੂਜੀ ਗੱਲ ਇੱਕ ਹੋਰ ਦੱਸਦਾ, ਇੱਕ ਨਾਲ ਦਾ ਇੱਕ ਸੂਟ ਹੈ। 3000 ਸੂਟ ਦੇਣਾ, 3 ਦਿਨ ਚ ਦੇਣਾ, ਭਾਵੇਂ ਅੱਜ ਹੀ 3000 ਸੂਟ ਲੈ ਜਾਓ।
ਹਾਂਜੀ,
ਤੇ ਰੇਟ ਉਹ ਦੇਣਾ ਜਿਹੜਾ ਸੋਚ ਤੋਂ ਪਰੇ ਹੋਏਗਾ।
2000 ਤਾਂ ਦੇ ਦੂੰਗਾ ਨਾ 5000 ਸੂਟ ਤੂੰ।
ਉਹ 5000 ਵਾਲਾ ਸੂਟ ਵੀ 2000 ਦਾ ਨਹੀਂ ਦੇਣਾ ਆਪਾਂ।
ਹਾਂ ਹਾਂਜੀ
ਉਹ ਭੈਣਾਂ ਬੈਠੀਆਂ ਨੇ, ਆਹ ਸੂਟ ਹੱਥਾਂ 'ਚ ਪਾਈ ਫਿਰਦੇ ਆ, ਅਸੀਂ ਗਲ 'ਚ ਪਾਈ ਫਿਰਦੇ ਆ।
ਹਾਂਜੀ
ਆਹ ਸੂਟ ਦੇਖ ਲੈ, ਆਹ ਤੋਹਫੇ ਦੇਖ ਲੈ।
ਹਾਂਜੀ
ਆਹ ਮੇਰੀਆਂ ਭੈਣਾਂ ਵਾਸਤੇ ਪਹਿਲਾਂ ਸੂਟ ਆਹ ਦੇਖ, ਪਿਓਰ ਨੈਚੁਰਲ ਕਰੇਬ ਦਾ ਸੂਟ।
ਹਾਂਜੀ।
ਆਹ ਦੇਖ ਲੈ ਪੀਸ।
ਹਾਂਜੀ।
ਆਹ ਚੁੰਨੀ ਦੇਖ ਨਾਲ ਪਿਓਰ ਨੈਚੁਰਲ ਦੀ।
ਹਾਂਜੀ,
ਉਹ 450। ਆਹ ਇੱਧਰ ਦੇਖ,
450 ਦਾ ਸੂਟ। ਆਹ ਦੇਖੋ, ਬਾਬਾ ਪਾਗਲ ਹੋ ਗਿਆ। 5-5 ਹਜ਼ਾਰ ਵਾਲੇ ਸੂਟ 450 ਚ।
450। ਉਹ ਬੀਬੀ, ਆਹ ਦੇਖੋ ਪਿਓਰ ਬਨਾਰਸੀ ਬਰੋਕਟ ਦਾ ਸੂਟ ਆ ਵੀ।
ਇਹ ਝੋਟਾ ਆ ਝੋਟਾ। ਉਹ ਤਾਂ ਪਹਿਲਾਂ ਦੇਖ ਲਓ, ਦੇਖੋ ਇੱਕ ਸੂਟ ਪਿੱਛੇ ਪੰਜ ਬੀਬੀਆਂ, ਪੇਚਾ ਫਸ ਗਿਆ ਬਾਬਾ ਜੀ।
ਓਏ ਹੋਏ ਹੋਏ ਹੋਏ, ਆਹ ਦੇਖੋ, ਉਹ ਇੱਧਰ ਦੇਖੋ, ਉਹ ਇੱਧਰ ਦੇਖੋ, ਉਹ ਕੋਈ ਨਹੀਂ, ਇੱਧਰ ਦੇਖੋ।
ਉਹ ਇੱਧਰ ਤੁਸੀਂ ਬਾਹ, ਓ ਇੱਧਰ ਮੋਢਾ ਨਿਕਲ ਜਾ, ਓ ਇੱਧਰ ਮੋਢਾ ਨਿਕਲ ਜਾਣਾ।
ਆਹ ਦੇਖੋ 450 ਰੁਪਏ ਦਾ ਆ ਵੀ ਸੂਟ 450 ਰੁਪਏ ਦਾ ਆ ਗਿਆ।
ਦੇਖੋ ਜੀ, ਕੱਪੜੇ ਕੱਪੜੇ ਦੀ ਦੁਨੀਆ 'ਚ ਝੋਟਾ ਆ ਗਿਆ, ਝੋਟਾ ਕਹਿੰਦੇ ਫੱਟੇ ਚੱਕ ਦੇਣੇ।
ਆ ਲਓ, ਆਹ ਦੇਖੋ ਪਿਓਰ ਸ਼ਿਮਰ ਦਾ 3500 ਦਾ ਸੂਟ 450।
ਇਹ ਵੀ 450 ਚ।
ਆਹ ਦੇਖੋ, ਮੈਂ ਕਹਿੰਦਾ ਨੈਚੁਰਲ ਕਰੇਵ ਹੈਵੀ ਸੂਟ 450।
ਹਾਂ, ਲਓ 450।
ਓਏ ਹੋਏ ਹੋਏ, ਆ ਵੀ ਦੇਖੋ, ਆਹ ਦੇਖੋ 450।
ਓਏ ਹੋਏ ਹੋਏ ਹੋਏ, 5-5 ਹਜ਼ਾਰ ਵਾਲੇ ਦੇਖੋ, ਭਾਰੇ ਭਾਰੇ ਸੂਟ।
ਆ ਵੀ ਗਿਆ 450, ਆ ਵੀ ਗਿਆ 450।
ਓਏ ਹੋਏ, ਓ ਦੇਖੋ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਓਏ ਸੂਟ ਨਾ ਪਾੜ ਦਿਓ ਭਰਾਵਾ, ਓਏ ਸੂਟ ਨਾ ਪਾੜ ਦਿਓ।
ਓਏ ਲੜਾਈਆਂ, ਓਏ ਬੰਦਾ ਰਗੜਦਾ। ਓਏ ਇੱਕ ਮਿੰਟ,
ਓਏ ਆਹ ਦੇਖੋ, ਓ ਰੈੱਡ ਸੂਟ ਲੈਣਾ, ਕਰਵਾ ਚੌਥ ਨਹੀਂ ਲੈਣਾ, ਆਹ ਲੈ 450।
ਆਹ ਦੇਖੋ 450। ਓਏ ਇੱਕ ਮਿੰਟ, ਆ ਵੀ ਸੂਟ ਪਿਓਰ ਔਰਗੈਂਜ਼ਾ ਦਾ ਚੁੰਨੀ ਭਰੀ ਨਾਲ 450।
ਹਾਂ, ਅੱਛਾ, ਇਹ ਵੀ 450 ਚ।
ਆ ਲੋ 6500 ਦਾ ਸੂਟ ਵੀ 450।
ਸੋ ਤੁਸੀਂ ਦੇਖੀ ਚਲੋ।
ਆ ਨੈਚੁਰਲ ਕਰੇਵ ਵਾਲਾ ਵੀ 450। ਓਏ ਆ ਵੀ ਗਿਆ ਹੀ 450।
ਉਹ ਦੇਖੋ, ਉਹ ਰੈੱਡ ਸੂਟ ਆ ਗਿਆ, ਰੈੱਡ ਸੂਟ।
ਓ ਲੀਰੋ ਲੀਰ ਕਰਤਾ ਸੂਟ ਆ 450।
ਆਹ ਦੇਖੋ, ਆਹ ਦੇਖੋ, ਆਹ ਦੇਖੋ, 3500-3500 ਵਾਲੇ ਸੂਟ ਵੀ 450 ਚ।
ਓਏ ਹੋਏ ਹੋਏ ਹੋਏ, ਆਹ ਦੇਖੋ ਨਖਲਾਊ ਦਾ ਸੂਟ 450। ਉਹ ਭਾਜੀ ਆ ਵੀ ਸੂਟ 450। ਉਹ ਹੈਵੀ ਸੂਟ 450।
ਮਤਲਬ ਉਹ ਦੇਖਿਓ, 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 ਦੇਖਿਓ ਭਰਾਵਾ, ਦੇਖਿਓ, ਉਹ ਸੂਟ ਇੱਥੇ ਰਹਿਣੇ ਆ, ਕਿਤੇ ਸੱਟ ਸੂਟ ਨਾ ਲਵਾ ਲਿਓ।
ਲੜਾਈਆਂ ਹੋ ਗਈਆਂ ਈ। ਓਏ ਹੋਏ ਹੋਏ, ਆ ਵੀ 450। ਉਹ 450। ਇਹ ਲੜਾਈਆਂ ਆਉਂਦੀਆਂ ਸੂਟਾਂ ਪਿੱਛੇ। ਆ ਲੋ ਕੇਡੀ ਦਾ ਸੂਟ, ਇਹ ਵੀ 450।
ਹਾਂਜੀ ਹਾਂਜੀ,
ਆ ਲੋ ਇਹ ਵੀ 450, ਉਹ ਵੀ 450। ਆ ਲੋ ਔਰਗੈਂਜ਼ਾ ਦਾ ਸੂਟ 450।
ਦੇਖੋ ਪੱਫ ਵਰਗ। ਓਏ ਯਾਰ, ਉਹ ਵੀਡੀਓ ਬਣਾ ਲੈਣ ਦਿਓ ਭਰਾਵਾ, ਉਹ ਦਿਖਾ ਲੈਣ ਦਿਓ, ਦਿਖਾ ਲੈਣ ਦਿਓ।
ਆਹ ਦੇਖੋ, ਓਏ ਹੋਏ ਹੋਏ, ਓਏ ਆ ਕੀ ਕਰੀ ਜਾਂਦੇ ਹੋ ਬਈ 450। ਆਹ ਦੇਖੋ ਸੂਟ ਔਰਗੈਂਜ਼ਾ ਦਾ, ਇਹ ਵੀ 450। ਆ ਲੋ ਪਿਓਰ ਸ਼ਿਮਰ ਦਾ ਸੂਟ, ਇਹ ਵੀ 450।
ਦੇਖੋ ਸ਼ਿਮਰ ਦੇ ਹੈਵੀ ਹੈਵੀ ਪੀਸ 450 ਦੇ ਵਿੱਚ।
ਮੈਂ ਕਿਹਾ ਆਹ ਦੇਖੋ ਰੈੱਡ ਕਲਰ ਦਾ ਸੂਟ ਹੈਂਡ ਵਰਕ ਨਾਲ, ਆ ਵੀ 450।
ਆਹ ਦੇਖੋ, ਆਹ ਦੇਖੋ ਕਿੰਨਾ ਹੈਵੀ ਵਰਕ।
ਪੂਰੀ ਦੁਕਾਨ ਹੀ ਕਰਤੀ ਹੈ 450।
ਹਾਂਜੀ,
3-3 ਹਜ਼ਾਰ ਵਾਲੇ ਸੂਟ ਕਰਤੇ 450। ਆ ਲੋ ਪੱਫ ਦਾ ਕੰਮ ਕੀਤਾ ਹੋਇਆ ਸੂਟ, ਇਹ ਵੀ 450।
ਦੇਖੋ
ਆ ਯੈਲੋ ਸੂਟ ਵੀ 450,
ਇਹ ਕੋਈ 5000 ਦਾ, ਕੋਈ 4000 ਦਾ, ਪਰ ਬਾਬੇ ਦੀ ਹੱਟੀ ਦੇ 450 400 ਚ ਲੈ ਜਾਓ।
450 ਚ। ਆ ਦੇਖੋ 450 ਚ।
ਖਤਮ ਹੋ ਗਿਆ ਕੰਮ।
ਉਹ ਭਾਜੀ ਕਿਹੜੀ ਗੱਲ ਕਰਦੇ ਹੋ, ਲਿਆ ਯਾਰ। ਆਹ ਦੇਖੋ 3000 ਸੂਟ ਆ, ਚੱਕੋ 450।
ਅੱਛਾ ਦੇਖੋ, ਇਹਦੇ ਵਿੱਚੋਂ ਜਿਹੜਾ ਮਰਜ਼ੀ ਲੈ ਜਾਓ, ਇਹ ਮਿਲਣਾ ਕਦੋਂ ਤੱਕ 450 ਚ ਕੱਪੜਾ?
3 ਦਿਨ, 3 ਦਿਨ।
ਦੇਖੋ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਬੇ ਦੀ ਹੱਟੀ ਦੇ 4-4 5-5 ਹਜ਼ਾਰ ਵਾਲੇ ਸੂਟ 450 ਚ ਲੈ ਜਾਓ।
ਆ ਵੀ 450। ਆ ਚੱਕੋ 450 ਭਾਜੀ, ਆ ਦੇਖੋ ਤਾਂ ਸਹੀ
ਸੋ ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ।
ਭਾਜੀ। 450 ਚ ਹਨੇਰੀ ਲਿਆਤੀ ਹੈ। 4 ਦਿਨ ਰਹਿ ਗਏ ਨੇ, 3 ਦਿਨ ਮਤਲਬ ਹਰ ਸੂਟ 450 ਹੀ ਕਰਤਾ ਜੇ।
ਦੇਖੋ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ, ਚਾਹੇ ਵਿਆਹ ਸ਼ਾਦੀ ਦਾਜ ਵੇਲੇ ਕੱਪੜਾ ਲੈਣਾ, ਆਹ ਦੇਖੋ ਲੱਖਾਂ ਦਾ ਕੱਪੜਾ ਕੌਡੀਆਂ ਦੇ ਭਾਅ ਕਰਤਾ।
5-5 ਹਜ਼ਾਰ ਵਾਲੇ, 4-4 ਹਜ਼ਾਰ ਵਾਲੇ ਇਦਾਂ ਦੇ ਸੂਟ 450-400 ਚ ਕਰਤੇ ਆ।
ਪਿਓਰ ਨੈਚੁਰਲ ਕਰੇਪ ਦਾ ਸੂਟ, ਔਰਗੈਂਜ਼ਾ ਦੇ ਸੂਟ, ਸ਼ਿਮਰ ਦੇ ਸੂਟ, ਗਲਾਸ ਟਿਸ਼ੂ ਦਾ ਸੂਟ ਭਾਜੀ ਸਾਰੇ ਹੀ 450 ਕਰਤੇ। ਹੈਵੀ ਤੋਂ ਹੈਵੀ ਲੈ ਜਾਓ। ਜਿਨ੍ਹਾਂ ਨੇ ਦਾਜਵਰੀ ਲਈ ਕੱਪੜਾ ਲੈਣਾ, ਆਜੋ ਬਾਬੇ ਰੇਟ ਤੇ। ਇਸ ਵੀਡੀਓ ਨੂੰ ਮੈਂ ਕਹਿੰਦਾ ਹਨੇਰੀ ਵਾਂਗੂ, ਤੂਫਾਨ ਵਾਂਗੂ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਆਪਾਂ ਨਾਲੋਂ ਨਾਲ ਕੱਪੜਾ ਦੇ ਰਹੇ ਆ। 5-5 ਹਜ਼ਾਰ ਵਾਲਾ ਸੂਟ ਵੀ 450 ਕਰਤਾ। ਆਣਾ ਪੈਣਾ, ਜਲਦੀ ਕਰੋ, ਲੇਟ ਨਾ ਹੋ ਜਾਣਾ। ਕੱਲ ਸਵੇਰੇ ਸ਼ਨੀਵਾਰ ਹੈ, ਅੱਜ ਸ਼ੁੱਕਰਵਾਰ ਹੈ ਤੇ ਕੱਲ ਸਵੇਰੇ ਤੇ ਪਰਸੋਂ ਜਿਹੜੇ ਭੈਣ ਭਰਾ ਆ ਗਏ ਉਹ ਲੈ ਗਏ ਤੇ ਜਿਹੜੇ ਰਹਿ ਗਏ ਸੋ ਰਹਿ ਗਏ। ਮਿਲਣਾ ਜੇ ਸੂਟ, ਮੌਕਾ ਤੁਹਾਡੇ ਕੋਲ। ਆਹ ਸੂਟ ਦੇਖੋ, ਭੈਣ ਮੇਰੀ ਨੇ ਚੱਕ ਲਿਆ 1500 ਦਾ ਔਰਗੈਂਜ਼ਾ ਦਾ। ਕਿੰਨੇ ਦਾ? 1500 ਦਾ ਔਰਗੈਂਜ਼ਾ ਦਾ ਸੂਟ। ਆ ਲੋ ਚੱਕੋ 450। ਇੱਕ ਤੋਂ ਇੱਕ ਡਿਜ਼ਾਈਨ। ਨੰਬਰ ਹੈ 9888804723, Babe Di Hatti, Jalandhar ਬੱਸ ਅੱਡੇ ਦੇ ਸਾਹਮਣੇ। ਸਤਿ ਸ੍ਰੀ ਅਕਾਲ।
ਹੁਣੇ ਆ ਜਾਓ, ਅੱਜ ਸ਼ੁੱਕਰਵਾਰ ਆ, ਕੱਲ੍ਹ ਨੂੰ ਸ਼ਨੀਵਾਰ ਤੇ ਪਰਸੋਂ ਨੂੰ ਐਤਵਾਰ, 3 ਦਿਨ ਵੱਡੇ ਫਾਇਦੇ। ਕਿਤੇ ਇਦਾਂ ਹੋਵੇ ਤੁਸੀਂ ਪਿੱਛੇ ਰਹਿ ਜਾਓ ਤੇ ਕੱਪੜਾ ਸਾਰਾ ਲੈ ਜਾਣ। 3000 ਪੀਸ ਆ ਕਹਿ ਕੇ ਦੱਸ ਰਹੇ ਆ ਤੇ ਇਹ ਲੈ ਜਾਓ, ਵੱਡੇ ਫਾਇਦੇ ਹੋਣਗੇ।